ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਯਾਰ, ਸੋਮਵਾਰ ਹੋ ਗਿਆ, ਤਰੀਕ ਹੋ ਗਈ 27 ਅਕਤੂਬਰ ਤੇ ਟਾਈਮ ਹੋ ਗਿਆ 11 ਵਜੇ ਦਾ। ਤੇ ਹਨੇਰੇ ਤੋਂ ਉੱਠ ਕੇ ਮਤਲਬ <laughs> ਕੰਮ ਕਾਰ ਮੈਂ ਕਰੀ ਜਾਣ ਡਈ ਆ। ਤੇ ਪਹਿਲਾਂ ਹਨੇਰੇ ਮਸ਼ੀਨ ਚਲਾ ਲਈ, ਕੱਪੜੇ ਵੀ ਜਮ੍ਹਾਂ ਹੋਏ ਸੀ, ਕੱਲ੍ਹ ਨਹੀਂ ਧੋਏ ਹੋਏ ਸੀਗੇ, ਉਹ ਧੋਤੇ ਤੇ ਫਿਰ ਰੋਟੀ ਪਾਣੀ ਬਣਾਇਆ ਕੀਤਾ ਹਨਾ। ਡਾਕਟਰ ਸਾਹਿਬ ਗਏ ਆ ਸ਼ਹਿਰ ਨੂੰ ਤੇ ਹੁਣ ਮੇਰੀ ਵਾਰੀ ਆਈ ਰੋਟੀ ਖਾਣ ਦੀ। ਤੇ ਆਹ ਦੇਖੋ ਜੀ, ਬੱਚੇ ਕਹਿੰਦੇ ਪਰੌਂਠੇ ਖਾਣੇ ਆ ਗੋਭੀ ਵਾਲੇ। ਕੱਲ੍ਹ ਗੋਭੀ ਸਬਜ਼ੀ ਬਣਾਈ ਸੀ ਮੈਂ। ਤੇ ਆਹ ਦੇਖੋ ਨਾਲ ਪਰੌਂਠੇ ਤੇ ਨਾਲ ਚਣਿਆਂ ਦੀ ਤਰੀ। ਤੇ ਆਹ ਦੇਖੋ ਨਾਲ ਚਣਿਆਂ ਦੀ ਤਰੀ ਤੇ ਬਹੁਤ ਸੋਹਣੀ ਸਮੈਲ ਆਉਣ ਡਈ ਆ। ਤੇ ਜਿੰਨੀ ਇਹ ਦੇਖਣ ਨੂੰ ਲੱਗਦੀ ਵਧੀਆ, ਉਦਾਂ ਹੀ ਖਾਣ ਨੂੰ ਵਧੀਆ ਲੱਗਦੀ ਹੋਊਗੀ। ਰੋਟੀ ਵੀ ਪਕਾਈ ਸੀ ਪਰ ਨਹੀਂ, ਮੈਂ ਕਿਹਾ ਗੋਭੀ ਵਾਲੇ ਪਰੌਂਠੇ, ਚਣਿਆਂ ਦੀ ਸਬਜ਼ੀ। ਤੇ ਆਹ ਦੇਖੋ ਜੀ ਨਾਲ ਸਲਾਦ ਹੈ ਨਾ, ਮੂਲੀ ਕੱਟ ਲਈ ਆ ਤੇ ਖੀਰਾ ਕੱਟ ਲਿਆ ਹੈ ਨਾ। ਪਿਆਜ਼ ਮੈਂ ਲਿਆ ਨਹੀਂ, ਮੈਂ ਕਿਹਾ ਚਲੋ ਸਵੇਰੇ ਸਵੇਰੇ ਪਿਆਜ਼ ਕੀ ਖਾਣਾ ਨਾ। ਤੇ ਹੁਣ ਟਾਈਮ ਲੱਗਾ ਦੇਖੋ ਜੀ ਰੋਟੀ ਖਾਣ ਦਾ। ਸਵੇਰੇ ਫਿਰ ਮੈਂ ਕੰਮ ਕਰਦੀ ਕੋਈ ਵੀਡੀਓ ਬਣਾਈ ਨਹੀਂ, ਫਟਾਫਟ ਕੰਮ ਨਿਬੇੜ ਲਿਆ ਏਦਾਂ ਹੀ। ਤੇ ਬੱਚਿਆਂ ਨੂੰ ਹੁੰਦਾ ਵੀ ਸਵੇਰੇ ਸਵੇਰੇ ਗੋਭੀ ਵਾਲੇ ਪਰੌਂਠੇ ਹੋਣ, ਚਾਹੇ ਆਲੂ ਵਾਲੇ, ਚਾਹੇ ਮੂਲੀਆਂ ਵਾਲੇ ਜਾਂ ਸਿੰਪਲ ਹੋਣ ਹਨਾ, ਤੇ ਵਧੀਆ ਲੱਗਦੇ ਦਹੀਂ ਦੇ ਨਾਲ। ਦਹੀਂ ਘਰ ਦੇ ਨਾਲ ਤਾਂ ਬਹੁਤ ਟੇਸਟੀ ਲੱਗਦੇ ਆ। ਦਹੀਂ ਘਰ ਦਾ ਇੱਕਦਮ ਪਿਓਰ, ਸ਼ੁੱਧ, ਕੋਈ ਮਿਲਾਵਟ ਨਹੀਂ ਹੈਗੀ ਨਾ। ਜਦੋਂ ਆਪਾਂ ਮੁੱਲ ਦਾ ਲਿਆਉਂਦੇ ਡੱਬੀਆਂ ਜਿਹੀਆਂ ਵਿੱਚ, ਉਹਨਾਂ ਨਾਲ ਕੋਈ ਬਣਦਾ ਤਾਂ ਹੈ ਨਹੀਂ ਗਾ ਨਾ। ਤੇ ਪਤਾ ਨਹੀਂ ਕੀ ਵਿੱਚ ਪਾਇਆ ਹੁੰਦਾ, ਮਤਲਬ ਕੀ ਵਿੱਚ ਪਾ ਕੇ ਇਹਨੂੰ ਜਮਾਇਆ ਹੁੰਦਾ ਆ ਹਨਾ। ਆਪਾਂ ਨੂੰ ਉਹਦੇ ਬਾਰੇ ਕੁਛ ਨਹੀਂ ਪਤਾ। ਜਿਹੜਾ ਆਪਾਂ ਆਪਣੇ ਹੱਥੀਂ ਚੀਜ਼ ਬਣਾ ਲੈਣੀ ਆ, ਉਹਨਾਂ ਦੀ ਰੀਸ ਨਹੀਂ ਹੈਗੀ ਹਨਾ। ਤੇ ਪਹਿਲਾਂ ਸਿਹਤ ਜ਼ਰੂਰੀ ਆ, ਬਾਕੀ ਗੱਲਾਂ ਬਾਅਦ 'ਚ ਹਨਾ। ਤੇ ਮੂਲੀਆਂ ਵੀ ਲੈ ਲਈਆਂ ਮੈਂ ਕੱਲ੍ਹ ਵਾਸਤੇ ਹਨਾ, ਕਿ ਆਪਣੇ ਹਜੇ ਹੁੰਦੀਆਂ ਆ, ਹੋਈਆਂ ਨਹੀਂ ਹੈਗੀਆਂ। ਉਹ ਛੋਟੀ ਛੋਟੀਆਂ ਹਜੇ। ਚਲੋ ਜੀ, ਮੈਨੂੰ ਭੁੱਖ ਬਹੁਤ ਲੱਗੀ ਆ ਤੇ ਮੈਂ ਰੋਟੀ ਖਾ ਲਵਾਂ। ਰੋਟੀ ਖਾ ਕੇ ਤੁਹਾਨੂੰ ਮਿਲਦੇ ਆ। ਦੇਖੋ ਰੋਟੀ ਦਾ ਟਾਈਮ ਤੇ ਸਵੇਰ ਨੂੰ ਕੋਈ ਚਾਹ ਨਾਲ ਖਾ ਲਈਦਾ, ਫਿਰ ਭੁੱਖ ਲੱਗਦੀ ਨਹੀਂ ਹੈਗੀ।
ਲਓ ਜੀ, ਦੁਪਹਿਰ ਦਾ ਵੱਜ ਗਿਆ 1 ਤੇ ਰੋਟੀ ਮੈਂ ਖਾ ਲਈ। ਰੋਟੀ ਮੈਨੂੰ ਬਹੁਤ ਸਵਾਦ ਲੱਗੀ। ਤੇ ਕਾਲੇ ਛੋਲਿਆਂ ਦੀ ਤਰੀ ਦੇ ਨਾਲ ਗੋਭੀ ਦੇ ਪਰੌਂਠੇ ਨਾ, ਇਹਦਾ ਕੰਬੀਨੇਸ਼ਨ ਬਣਾ ਲਿਆ ਮੈਂ। ਤੇ ਨਾਲ ਲੈ ਲਿਆ ਸਲਾਦ। ਕਿਤੇ ਇੰਨੀ ਸਵਾਦ ਰੋਟੀ ਲੱਗੀ ਨਾ, ਬਹੁਤ ਹੀ ਜ਼ਿਆਦਾ ਨਾ, ਪਰੌਂਠੇ ਨਾਲ ਸਬਜ਼ੀ ਖਾਣੀ। ਚਲੋ, ਕਈ ਮੇਰੇ ਭੈਣ ਭਰਾ ਖਾ ਲੈਂਦੇ ਆ ਨਾ, ਤੇ ਦਹੀਂ ਵੀ ਖਾ ਲੈਂਦੇ। ਦਹੀਂ ਵੈਸੇ ਥੋੜ੍ਹਾ ਮੈਂ ਘੱਟ ਕੀਤਾ, ਬੁਖਾਰ ਬੁਖੂਰ ਪਿਛਲੇ ਮਹੀਨੇ ਚੜ੍ਹਿਆ ਸੀਗਾ ਮੈਨੂੰ ਨਾ, ਤੇ ਉਹਦੇ ਕਰਕੇ ਜਿੱਦਾਂ ਖੰਘ ਸੀਗੀ, ਖੰਘ ਕਰਕੇ ਮੈਂ ਦਹੀਂ ਬਹੁਤ ਘੱਟ ਕੀਤਾ, ਕਿਉਂ ਦਹੀਂ ਨਾਲ ਖੰਘ ਆਉਂਦੀ ਆ, ਤੇ ਇਸ ਕਰਕੇ ਥੋੜ੍ਹਾ ਪਰਹੇਜ਼ ਕੀਤਾ ਐ ਮੈਂ। ਦੇਖੋ, ਇਹ ਪਰਹੇਜ਼ ਹੀ ਇਲਾਜ ਆ। ਤੇ ਬਾਕੀ ਆ ਦੇਖੋ, ਮੈਂ ਚਾਹ ਬਣਾਉਣ ਡਈ ਆ, ਅਦਰਕ ਵਾਲੀ ਚਾਹ। ਤੇ ਦੇਖੋ, ਮੈਂ ਅਦਰਕ ਪਾ ਲਿਆ ਵਿੱਚ, ਤੇ ਸਾਰਾ ਸਿਆਲ ਹੁਣ ਆਪਾਂ ਅਦਰਕ ਹੀ ਪੀਣਾ ਨਾ, ਇਸ ਕਰਕੇ ਆਪਾਂ ਨੂੰ ਖੰਘ ਰੇਸ਼ਾ ਨਹੀਂ ਹੁੰਦੀ ਹੈਗੀ ਤੇ ਬਹੁਤ ਬਿਮਾਰੀਆਂ ਤੋਂ ਆਪਾਂ ਨੂੰ ਰਾਹਤ ਮਿਲਦੀ ਚੀਜ਼ ਦੇ ਨਾਲ, ਹੈ ਨਾ। ਤੇ ਹੁਣ ਮੈਂ ਰੋਟੀ ਮਗਰੋਂ ਚਾਹ ਬਣਾਈ ਆ। ਤੇ ਬਾਕੀ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਵੀ, ਇੰਨੀ ਸਪੋਰਟ ਕਰਦੀਆਂ ਨਾ, ਮੈਂ ਝੂਠ ਬੋਲ ਲਵਾਂ ਨਾ। ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ, ਇੰਨੀਆਂ ਚੰਗੀਆਂ ਭੈਣਾਂ, ਇੰਨੀਆਂ ਸਪੋਰਟ ਕਰਨ ਵਾਲੀਆਂ ਭੈਣਾਂ ਮੇਰੇ ਨਾਲ ਜੁੜੀਆਂ ਆ ਤੇ ਤਹਿ ਦਿਲੋਂ ਜੁੜੀਆਂ ਆ। ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹੈ ਨਾ, ਤੇ ਚੜ੍ਹਦੀ ਕਲਾ 'ਚ ਰਹਿਣ ਉਹ, ਤੇ ਬਸ ਤੰਦਰੁਸਤ ਰਹਿਣ ਸਾਰੀਆਂ ਭੈਣਾਂ ਨਾ। ਤੇ ਬਹੁਤ ਵਧੀਆ ਚੰਗੀਆਂ ਭੈਣਾਂ। ਇੱਕ ਸਾਡੇ ਮੇਰੇ ਭੈਣ ਰਿਸ਼ਤੇਦਾਰ, ਜਿੱਦਾਂ ਮੇਰੇ ਭਾਜੀ ਦੇ ਸਹੁਰਿਆਂ ਦੇ ਪਿੰਡੋਂ ਤੇ ਸੰਧੂ ਫੈਮਿਲੀ ਆ, ਭੈਣ ਹੁਣੀ, ਉਹ ਕਮੈਂਟ ਕਰਦੇ ਨੇ, ਸਾਡੇ ਵਲੋਗ ਜ਼ਰੂਰ ਦੇਖਦੇ ਆ। Thank you ਭੈਣ ਤੁਹਾਡਾ ਬਹੁਤ ਜ਼ਿਆਦਾ। ਤੇ ਬਾਕੀ ਸਰਬਜੀਤ ਭੈਣ ਜੀ ਤੇ ਖੱਟੜਾ ਫੈਮਿਲੀ ਹੈ ਨਾ, ਤੇ ਹੋਰ ਮੇਰੀਆਂ ਭੈਣਾਂ ਜਿਹੜੇ ਕਮੈਂਟ ਕਰਦੇ ਡੇਲੀ ਮੈਨੂੰ ਨਾ, ਡੇਲੀ ਕਮੈਂਟ ਆਉਣਾ ਹੀ ਆਉਣੇ ਉਹਨਾਂ ਦੇ। ਤੇ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ, ਤਹਿ ਦਿਲੋਂ ਧੰਨਵਾਦ ਹੈ ਨਾ। ਤੁਸੀਂ ਇੰਨੀ ਸਪੋਰਟ ਕਰਦੇ ਹੋ ਨਾ, ਇੰਨਾ ਪਿਆਰ ਦਿੰਦੇ ਹੋ ਨਾ, ਤੇ ਬਸ ਇੱਦਾਂ ਸਪੋਰਟ ਆਪਣੀ ਰੱਖੋ। ਤੇ ਮੈਂ ਵੀ ਤੁਹਾਡੇ ਚੈਨਲ ਤੇ ਆਇਆ ਕਰੂੰਗੀ, ਤੇ ਮੈਂ ਵੀ ਜ਼ਰੂਰ ਤੁਹਾਡੀ ਫੁੱਲ ਵੀਡੀਓ ਵਾਚ ਕਰਦੀ ਹੁੰਦੀ ਹਾਂ। ਬਸ ਇੱਦਾਂ ਸਪੋਰਟ ਰੱਖੋ ਜੀ, ਤੇ ਬਸ ਸਪੋਰਟ ਦੇ ਨਾਲ ਆਪਾਂ ਅੱਗੇ ਤੋਂ ਅੱਗੇ ਜਾਵਾਂਗੇ, ਯਾਨੀ ਕਿ ਜੈਲਸ ਨਹੀਂ ਕਰਨੀ, ਸਪੋਰਟ ਕਰਨੀ ਆ। ਤੇ ਬਹੁਤ ਤਰੱਕੀ ਕਰਾਂਗੇ ਸਾਰੇ ਜਾਣੇ, ਹੈ ਨਾ। ਤੇ ਬਹੁਤ ਵਧੀਆ ਲੱਗਦਾ। ਮੈਂ ਹੁਣੇ ਮੈਸੇਜ, ਕਮੈਂਟ ਰੀਡ ਕਰਨ ਡਈ ਸੀਗੀ ਤੇ ਉਹਨਾਂ ਦੇ ਰਿਪਲਾਈ ਕਰਨ ਡਈ ਸੀਗੀ ਨਾ। ਤੇ ਗੁਰਲਾਲ ਹੁਣੀ ਚਾਹ ਮੰਗਦੇ ਪਏ ਆ, ਤੇ ਮੈਂ ਹੁਣ ਵੀ ਚਲੋ ਮੈਂ ਕਿਹਾ ਚਾਹ ਬਣਾ ਨਾਲੇ ਗੱਲਬਾਤ ਕਰ ਲੈਂਦੀ ਭੈਣਾਂ ਆਪਣੀਆਂ ਦੇ ਨਾਲ, ਹੈ ਨਾ। ਤੇ ਪਾਣੀ ਮੈਂ ਰੱਜੇ ਤੇ ਮਿੱਠਾ ਪਾਉਣੀ ਹੁੰਦੀ ਆ, ਮਿੱਠਾ ਮੈਂ ਪਾਤਾ। ਤੇ ਹੁਣ ਪਾਉਣੇ ਆ ਚਾਹ ਪੱਤੀ। ਤੇ ਚਾਹ ਪੱਤੀ ਮੈਂ ਵਰਤਦੀ ਹੁੰਦੀ ਆ ਆਲਟੋ ਵਾਲੀ, ਹੈ ਨਾ, ਤੇ ਆਲਟੋ ਗੋਲਡ ਵਾਲੀ ਬਹੁਤ ਵਧੀਆ ਚਾਹ ਪੱਤੀ ਆ ਇਹ। ਤੇ ਬਹੁਤ ਵਧੀਆ ਚਾਹ ਪੱਤੀ ਆ, ਤੇ ਥੋੜ੍ਹੀ ਜਿਹੀ ਪਾਓ ਤੇ ਕਿੰਨਾ ਰੰਗ ਦੇ ਦਿੰਦੀ ਆ। ਸਹੀ ਨਹੀਂ ਹੈਗੀ। ਚਲੋ ਜੀ, ਹੁਣ ਆਹ ਦੇਖੋ, ਸਿਵੇ ਨੇ ਸਾਰੇ ਹੀ ਨਾ ਇੱਕ ਥਾਂ ਧੋਤਾ ਤੇ ਨਾਲੇ ਬਾਥਰੂਮ ਧੋਤੇ ਆ। ਤੇ ਦੇਖੋ ਜੀ, ਮਿੱਟੀ ਗੋਹੇ ਵਾਲੇ ਨਾ ਪੈਰ ਲੱਗ ਜਾਂਦੇ ਆ ਤੇ ਫਿਰ ਵਧੀਆ ਨਹੀਂ ਲੱਗਦੇ ਹੈਗੇ। ਤੇ ਹੁਣ ਤਕਰੀਬਨ ਸੁੱਕ ਹੀ ਗਿਆ ਸਾਰਾ। ਤੇ ਫਿਰ ਆਪਾਂ ਨੂੰ ਇੰਨਾ ਕੁ ਤਾਂ ਚਲੋ ਸਾਫ਼ ਕਰਨਾ ਪੈਂਦਾ ਰੋਜ਼ ਹੀ ਨਾ। ਤੇ ਫਿਰ ਇੱਧਰ ਦਿਖਾਉਣੀ ਆ ਮੈਂ।
تے فیر آہ تھڑی دھوتی سی سویرے میں، آہ دیکھو۔ تے نالے گلی دھوتی تے دروازہ، یعنی کہ ٹائلاں ਧੋਤੀਆਂ۔ ਗੋਹੇ ਮਿੱਟੀ ਦੇ ਪੈਰ ਆ ਜਾਂਦੇ ਆ۔ ਤੇ ਨਾਲੇ ਮੈਂ ਆਹ جیہڑی آہ ਦੁਵੱਲੇ ਨਾਲੀ ਆ, ایہناں 'ਚ ਪਾਣੀ ਪਾਇਆ ਹੈ ਨਾ। جیہڑے ਨਾਲੀ والے ਆਉਂਦੇ ਆ ਤੇ ਉਹ ਡੇਲੀ ਨਹੀਂ ਆਉਂਦੇ ਹੈਗੇ, ਤੇ ਮਨ ਮਰਜ਼ੀ ਨਾਲ ਹੀ ਆਉਂਦੇ ਨਾਲੀਆਂ ਵਾਲੇ। ਤੇ ਇਸ ਕਰਕੇ ਆਪਣਾ ਆਪਾਂ اینا کو ਸਵਾਰ ਲਈਦਾ ਆ। ਤੇ ਮੈਨੂੰ ਲੱਗਦਾ ਅੱਜ ਆਏ ਆ ਨਾਲੀਆਂ ਵਾਲੇ, ਖੜਕਾ ਹੋਣ ਡਿਆ ਆ। ایہناں نے ਆਉਣਾ ਦੇਖੋ ਜੀ, ਮਹੀਨੇ ਬਾਅਦ ਆਉਣਾ ہوندا ایہناں نے۔ تے ਸਫਾਈ ਤਾਂ ਆਪਾਂ ਡੇਲੀ ਕਰਨੀ ਪੈਂਦੀ ਆਪਾਂ ਨੂੰ، ਹੈ ਨਾ۔ ਤੇ ਫਿਰ ਤੇ ਟਾਈਲਾਂ ਤੇ ਵੀ ਗੋਹਾ ਮਿੱਟੀ ਆ ਜਾਂਦਾ ਆ, ਜਦੋਂ ਮੋਟਰਸਾਈਕਲ ਦੀ ਮਿੱਟੀ ਖੇਤਾਂ ਚੋਂ ਆ ਜਾਂਦੀ ਨਾ, ਉਹਦੇ ਕਰਕੇ ਹੋ ਜਾਂਦਾ ਆ। تسیں ਆ ਗਏ اج؟
ہاں جی۔
بہت دناں بعد آؤندے آ۔
نہیں۔
ہاں۔
اسیں آ جائی دا تیجے دن۔
ساڈی گلی تاں آؤندے نہیں ہیگے
کوڑا وی سٹنا پیندا نا اوہنوں۔
اچھا۔
اوداں ਡੇਲੀ آئی دا اسیں۔
میں تاں آپ ہی نال سویرے صاف آپ ہی کیتی نالی، ایدھرلی وی تے ایدھرلی وی۔
نہیں، اسیں اودن آئے سیگے، بھا جی وی ایتھے سی، تسیں ہے نہیں سی اودن۔
میں کتے گئی ہوں، شہر شہر نوں گئی ہوؤں گی۔ ٹھیک اے۔ ایداں فیر روز صاف صفائی تاں کرنی پیندی اے۔
ہاں۔
اج آئے نال۔ پتا لگ گیا نا۔ چاہ بندی آ۔ لو جی، چاہ پی لئی آپاں ہن۔ تے اوہ دیکھو، آہ سویٹی ਮੇਰੀ ਧੁੱਪ ਸੇਕਣ ڈئی آ تے ستی آ ایہنوں، جداں مر گئی ہوندی آ۔ تے آہ دیکھو، سویر دی نا میں دھوائی لائی آ تے کپڑے ٹائم نال دھو لئے آ۔ تے ڈاکٹر صاحب دے کپڑے سیگے تے گرلال ہوناں دے سیگے۔ تے مشین فیر میں لائی، اوداں میں مشین لاؤنی نہیں ہوندی ہیگی۔ تے فیر میں اج مشین لائی تے فیر کپڑے دھوتے آ۔ تے ایس ٹائم دھپ جیہی ہوندی، پر ایہہ دھپ وی ایویں ماڑی موٹی ہوندی آ۔ ساہ چڑھ گیا مینوں کوٹھے تے آؤندی نوں۔ تے آہ دیکھو، اودھر ہلنی پئی آ، ایدھر کتھے گئی؟ ایدھر نکی پئی آ۔ توں وی میرے پچھے آ گئی آ۔ اوہ دیکھو، ایدھر رونقاں لگیاں پئیاں ہے نا۔ ایہہ ਜਾਨਵਰ ਦੇਖੋ ਜੀ ਪਿਆਰ ਦੇ ਭੁੱਖੇ, ہور کچھ نہیں ہیگا۔ وچاریاں نوں کھان پین نوں مل جاندا، اوتھے ڈیرا لا لیندے نا۔ جداں کہندے ہوندے نا، جتھے دیکھی توا پرات، اوتھے گاواں ساری رات، اوہ حساب آ۔ اک نا بھین دا کمنٹ آیا سیگا، مہک بھین دی ویڈیو پائی سی اوتھے میں، تے کہندے بکواس ਵਲੌਗ ਬਕਵਾਸ ਆ ਜੀ। ਠੀਕ ਆ ਭੈਣੇ, ਹੈ ਨਾ, ਮੈਂ ਗੁੱਸਾ ਨਹੀਂ ਕੀਤਾ ਤੁਹਾਡੀ ਗੱਲ ਦਾ। ਤੇ ਚਲੋ ਬਕਵਾਸ ਤੇ ਬਕਵਾਸ ਹੀ ਸਹੀ, ਹੈ ਨਾ। ਤੇ ਤੁਹਾਨੂੰ ਲੱਗਦਾ ਹੋਊਗਾ ਇੱਦਾਂ, ਹੈ ਨਾ। ਤੇ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਹੈ ਨਾ, ਤੁਸੀਂ ਸਾਡਾ ਵਲੌਗ ਦੇਖਿਆ ਤੇ ਦੇਖ ਕੇ ਕਮੈਂਟ ਕੀਤਾ, ਹੈ ਨਾ। ਤੇ ਜਿਨ੍ਹਾਂ ਨੂੰ ਚੰਗਾ ਲੱਗਦਾ ਤੇ ਬਹੁਤ ਵਧੀਆ ਲੱਗਦਾ, ਹੈ ਨਾ। ਤੇ ਮਹਿਕ ਭੈਣ ਬਹੁਤ ਠੰਡੇ ਸੁਭਾਅ ਦੇ ਆ। ਤੇ ਇੱਕ ਇਹ ਵੀ ਕਮੈਂਟ ਆਇਆ ਸੀਗਾ ਵੀ ਕਹਿੰਦੇ ਵੀ ਠੰਡੇ ਸੁਭਾਅ ਦੇ ਕਰਕੇ ਤਾਂ ਉਹ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਆ ਨਾ। ਚਲੋ ਖੈਰ, ਉਹਨਾਂ ਦੀ ਲਾਈਫ ਆਪਾਂ ਕੀ ਕਹਿ ਸਕਦੇ ਹਾਂ ਉਹਨਾਂ ਦੀ ਲਾਈਫ ਤੇ, ਹੈ ਨਾ, ਵੀ ਕਿਸੇ ਨੂੰ ਰਿਪਲਾਈ ਉਹਨਾਂ ਨੇ ਕਰਨਾ ਜਾਂ ਨਹੀਂ ਕਰਨਾ, ਹੈ ਨਾ। ਸੋ ਇਹ ਗੱਲ ਆ। ਦੇਖੋ ਜੀ, ਹਰੇਕ ਦੀ ਸੋਚ ਨਹੀਂ ਮਿਲਦੀ ਹੈਗੀ, ਕਿਸੇ ਦੀ ਕੋਈ ਸੋਚ ਹੁੰਦੀ ਹੈ, ਕਿਸੇ ਦੀ ਕੋਈ ਸੋਚ ਹੁੰਦੀ ਹੈ ਨਾ, ਤੇ ਹਰੇਕ ਦੀ ਸੋਚ ਸੇਮ ਸੇਮ ਨਹੀਂ ਮਿਲਦੀ। ਤੇ ਜਿੱਦਾਂ ਕਿਸੇ ਨੂੰ ਕੋਈ ਚੰਗਾ ਲੱਗਦਾ ਆ ਤੇ ਜ਼ਰੂਰ ਮਤਲਬ ਆਪਣਾ ਪੱਖ ਰੱਖਣਾ ਚਾਹੀਦਾ ਆ। ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਪਤਾ ਲੱਗਦਾ ਰਹਿੰਦਾ, ਹੈ ਨਾ, ਵੀ ਤੁਸੀਂ ਕਿਹੜੇ ਨਜ਼ਰੀਏ ਨਾਲ ਦੇਖਦੇ ਆ ਵਲੌਗ ਜਾਂ ਕਿੱਦਾਂ ਵੀ, ਹੈ ਨਾ। ਤੇ ਚਲੋ ਖੈਰ, ਕੋਈ ਚੱਕਰ ਨਹੀਂ ਹੈਗਾ, ਆਪਾਂ ਨਹੀਂ ਗੁੱਸਾ ਕੀਤਾ ਇਸ ਗੱਲ ਦਾ। ਤੇ ਮਹਿਕ ਭੈਣ ਵਾਕਿਆ ਬਹੁਤ ਠੰਡੇ ਸੁਭਾਅ ਦੇ ਆ ਤੇ ਬਹੁਤ ਸਹਿਜ ਗੱਲਾਂ ਕਰਦੇ ਆ ਤੇ ਬਹੁਤ ਵਧੀਆ ਫੈਮਿਲੀ ਆ, ਇੱਕ ਮਾਂਗਟ ਪਰਿਵਾਰ ਦਾ ਹਿੱਸਾ ਆ ਮਹਿਕ ਭੈਣ, ਹੈ ਨਾ। ਮਾਂਗਟ ਫੈਮਿਲੀ ਵੀ ਸਾਰੀ ਕੈਨੇਡਾ ਚੋਂ ਆਈ ਆ ਤੇ ਬਹੁਤ ਸੋਹਣੇ ਵਲੌਗ ਹੁੰਦੇ ਆ ਉਹਨਾਂ ਦੇ, ਮੈਂ ਦੇਖੇ ਸੀਗੇ ਔਰ ਦੇਖਦੇ ਰਹੀਦਾ ਆ। ਤੇ ਉਹਨਾਂ ਦੇ ਬੱਚੇ ਵੀ ਬਹੁਤ ਸੋਹਣੇ ਆ ਤੇ ਦੋ ਬੱਚੇ ਆ ਉਹਨਾਂ ਦੇ, ਤੇ ਅੰਗਦ ਤੇ ਇੱਕ ਦਾ ਨਾਂ ਪਤਾ ਨਹੀਂ ਕੀ ਆ, ਮੈਨੂੰ ਯਾਦ ਭੁੱਲ ਗਿਆ। ਤੇ ਅੰਕਲ ਆਂਟੀ ਵੀ ਬਾਹਰੋਂ ਆਏ ਆ ਵਿਦੇਸ਼ 'ਚ ਆਪਣੇ ਪਿੰਡ, ਤੇ ਉਹਨਾਂ ਦੇ ਪੰਜਾਬੀ ਬਲੌਗਰ ਜੇਠ ਜਾਂ ਡੇਲੀ ਵਲੌਗ ਦੇਖਦੀ ਹੁੰਦੀ ਉਹਨਾਂ ਦੇ, ਉਹ ਪਾਉਂਦੇ ਹੁੰਦੇ ਆ। ਤੇ ਬਹੁਤ ਵਧੀਆ ਫੈਮਿਲੀ ਆ, ਆਪਣੇ ਆਪ 'ਚ ਮਸਤ ਆ। ਉਹਨਾਂ ਨੂੰ ਨਹੀਂ ਹੈਗਾ ਵੀ ਸਾਨੂੰ ਕੋਈ ਕੀ ਕਹਿੰਦਾ ਜਾਂ ਕਿੱਦਾਂ ਕਹਿੰਦਾ। ਹੋਣੀ ਵੀ ਇੱਦਾਂ ਚਾਹੀਦੀ ਆ, ਆਪਣੇ ਆਪ ਵਿੱਚ ਜਿੱਦਾਂ ਕਹਿ ਲਓ ਪੋਜ਼ੀਟਿਵਿਟੀ ਰੱਖਣੀ ਚਾਹੀਦੀ ਹੈ ਨਾ। ਤੇ ਕੋਈ ਕਹਵੇ, ਕੋਈ ਕੁਛ ਕਹਵੇ ਜਾਂ ਕਿੱਦਾਂ, ਆਪਣੇ ਆਪ ਨੂੰ ਖੁਸ਼ ਰੱਖੋ। ਤੇ ਆਪਾਂ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ ਕਿਸੇ ਨੂੰ ਵੀ ਨਾ, ਤੇ ਆਪਣੇ ਆਪ ਨੂੰ ਖੁਸ਼ ਰੱਖੋ ਬਸ, ਮੈਂ ਤੇ ਇਹ ਕਹਿੰਦੀ ਹੁੰਦੀ ਆ। ਵਧੀਆ ਲੱਗੀ ਮੈਨੂੰ ਫੈਮਿਲੀ ਉਹ। ਹਾਂਜੀ, ਉਹ ਤਾਂ ਬੇਗੋਵਾਲ ਨੂੰ। ਹੋਰ।